ਇਹ ਲੜਕਾ ਜੋ ਮੇਰੇ ਨਾਲ ਬੈਠਾ ਹੈ, ਨਵਪ੍ਰੀਤ ਸਿੰਘ ਨਾਭਾ, ਬਚਪਨ ਤੋਂ ਕੀ ਸੀ?
ਪੋਲੀਓ ਜੀ।
ਇਸ ਨੂੰ ਬਚਪਨ ਤੋਂ ਪੋਲੀਓ ਸੀ ਤੇ ਪਹਿਲਾਂ ਇੰਨਾ ਕੁ ਹੱਥ ਉੱਠਦਾ ਸੀ, ਤੁਰਨਾ ਵੀ ਔਖਾ ਸੀ, ਇਹ ਬਹੁਤ ਔਖੀ ਸਥਿਤੀ ਸੀ।
ਹਾਂਜੀ ਹਾਂ।
ਯੋਗ ਕੇਂਦਰ ਆ ਕੇ ਇਹ ਬਹੁਤ ਵੱਡੀ ਤਬਦੀਲੀ ਵਿੱਚ ਆਇਆ ਹੈ। ਉਹ ਤਬਦੀਲੀ ਅੱਜ ਤੁਹਾਨੂੰ ਦਿਖਾਵਾਂਗੇ। ਇਹ ਇਹੀ ਕਿਰਿਆ ਮੇਰੇ ਨਾਲ ਕਰੇਗਾ ਤੇ ਪਿੱਛੇ ਜਿੰਨੇ ਭੈਣ ਭਰਾ ਬੈਠੇ ਨੇ, ਅੱਜ ਤਕਰੀਬਨ ਚਾਲੀ ਦੀ ਕਲਾਸ ਹੈ ਸਾਡੀ ਤੇ ਇਹਨਾਂ ਚੋਂ ਸ਼ਾਇਦ ਅੱਧੇ ਕਰ ਲੈਣ। ਹਾਂਜੀ, ਮੇਰੀ ਗੱਲ ਨਾਲ ਸਹਿਮਤ ਹੋ? ਸਾਰਿਆਂ ਤੋਂ ਤਾਂ ਨਹੀਂ ਹੁੰਦਾ, ਨਹੀਂ ਹੁੰਦਾ। ਤੇ ਇਸ ਕਿਰਿਆ ਦੇ ਜੋ ਲਾਭ ਨੇ ਉਹ ਵੀ ਦੱਸਾਂਗੇ। ਤੇ ਆਓ ਹੁਣ ਇਸ ਕਿਰਿਆ ਨੂੰ ਕਰਕੇ ਦੇਖੀਏ। ਹਾਂਜੀ, ਨਵਪ੍ਰੀਤ ਸਿੰਘ ਜੀ, ਸਿੱਧੇ ਲੇਟ ਜਾਓ। ਹਾਂਜੀ, ਪੈਰ ਨੂੰ ਦੋਵਾਂ ਹੱਥਾਂ ਨਾਲ ਫੜੋ, ਸਾਹ ਛੱਡਦੇ ਹੋਏ ਨੱਕ ਤੇ ਅੰਗੂਠੇ ਨੂੰ ਟੱਚ ਕਰਨਾ। ਇਹ ਪੋਲੀਓ ਤੋਂ ਸਮੱਸਿਆ ਸੀ ਲੜਕਾ ਜੋ ਸਾਹਮਣੇ ਕਰ ਰਿਹਾ ਹੈ। ਹਾਂਜੀ, ਇਸ ਕਿਰਿਆ ਨੂੰ ਫੇਰ ਇੱਕ ਵਾਰੀ ਕਰਾਂਗੇ। ਤਿੰਨ ਤਿੰਨ ਵਾਰ ਦੁਹਰਾਉਣਾ ਲਗਭਗ ਜਾਇਜ਼ ਹੁੰਦਾ ਹੈ। ਹਾਂਜੀ, ਵਾਪਸ ਆ ਜਾਓ ਜੀ। ਹਾਂਜੀ, ਹੁਣ ਬਾਕੀ ਸੰਗਤ ਜਿੰਨੇ ਗੱਦਿਆਂ ਤੇ ਲੇਟ ਸਕਦੇ ਨੇ ਕਰਕੇ ਦਿਖਾਓ ਵੀ ਤੁਹਾਡੇ ਚੋਂ ਕਿੰਨੇ ਜਾਣੇ ਕਾਮਯਾਬ ਹੁੰਦੇ ਨੇ। ਨਰੇਸ਼ ਜੀ ਬਹੁਤ ਪਿੱਛੇ ਨੇ। ਹਾਂਜੀ, ਬਾਕੀ ਭੈਣਾਂ ਭਰਾ। ਹਾਂਜੀ, ਜਿਹੜੇ ਇਸ ਕੇਂਦਰ ਦੇ ਪੁਰਾਣੇ ਸਟੂਡੈਂਟ ਨੇ, ਪੁਰਾਣੇ ਸਾਧਕ ਨੇ, ਉਹ ਕਾਮਯਾਬ ਨੇ ਇਸ ਕਿਰਿਆ ਦੇ ਵਿੱਚ ਤੇ ਨਵੇਂ ਹੌਲੀ ਹੌਲੀ ਕਰਨਗੇ। ਹਾਂਜੀ, ਇਸ ਕਿਰਿਆ ਦੇ ਲਾਭ ਦੱਸਾਂਗੇ। ਜਿਨ੍ਹਾਂ ਨੂੰ ਲੱਤ ਦੇ ਵਿੱਚੋਂ ਦਰਦ ਨਿਕਲਦੀ ਹੈ, ਇਸ ਕਿਰਿਆ ਨਾਲ ਠੀਕ ਹੋ ਸਕਦੀ ਹੈ। ਇਸ ਕਿਰਿਆ ਦੇ ਨਾਲ ਤੁਹਾਡੇ ਇਸ ਜੁਆਇੰਟ ਤੇ, ਇਸ ਜੁਆਇੰਟ ਤੇ ਤੇ ਇਸ ਜੁਆਇੰਟ ਤੇ ਤੇ ਦੂਸਰੇ ਪਾਸੇ ਜਿਹੜੇ ਪਿੱਠ ਦੇ ਮਸਲ ਨੇ, ਹੱਥ ਦੇ ਮਸਲ ਨੇ, ਬਾਹਾਂ ਦੇ ਜੁਆਇੰਟ ਨੇ, ਸਾਰਿਆਂ ਤੇ ਖਿਚਾਅ ਪੈਂਦਾ ਤੇ ਸਾਰੇ ਤੰਦਰੁਸਤ ਹੁੰਦੇ ਨੇ। ਜਿਵੇਂ ਇਹ ਜੋੜ ਖਿੱਚਿਆ ਗਿਆ, ਇਹ ਜੋੜ ਖਿੱਚਿਆ ਗਿਆ, ਇਹ ਖਿੱਚਿਆ ਗਿਆ ਤੇ ਨਾਲ ਨੈਕ ਸਾਡੀ ਗਰਦਨ ਦੇ ਜਿਹੜੇ ਮਸਲ ਨੇ, ਜਿਹੜੇ ਜੁਆਇੰਟ ਨੇ, ਉਹਨਾਂ ਤੇ ਚੰਗਾ ਪ੍ਰਭਾਵ ਪੈਂਦਾ ਹੈ, ਤਾਂ ਅਸੀਂ ਇਸ ਨੂੰ ਲਾ ਸਕਦੇ। ਇਸ ਕਿਰਿਆ ਦੇ ਵਿੱਚ ਜੋ ਸਾਵਧਾਨੀ ਰੱਖਣੀ ਹੈ, ਦੂਸਰੀ ਲੱਤ ਸਿੱਧੀ ਰਹੇ, ਉਹ ਨਹੀਂ ਮੁੜਨੀ ਚਾਹੀਦੀ, ਤਾਂ ਇਸੇ ਸਥਿਤੀ ਦੇ ਵਿੱਚ ਹੀ ਲਾਉਣਾ ਇਸ ਨੂੰ।
ਹਾਂਜੀ, ਇਹ ਕਿਰਿਆ ਤੁਹਾਨੂੰ ਬਹੁਤ ਵੱਡਾ ਲਾਭ ਦੇ ਸਕਦੀ ਹੈ ਜਿਨ੍ਹਾਂ ਨੂੰ ਸਿਆਟਿਕਾ ਦਰਦ ਹੈ, ਚੂਕਨੇ ਚੋਂ ਦਰਦ ਲੱਤ ਵਿੱਚ ਜਾਂਦਾ ਹੈ ਜਾਂ ਲੱਕ ਚੋਂ ਦਰਦ ਜਿਹੜਾ ਹੈਗਾ ਉਹ ਲੱਤ ਤੱਕ ਜਾਂਦਾ ਹੈ। ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਗਾਤਾਰ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਇਸ ਬੱਚੇ ਦੀ ਖਾਤਰ ਜਾਂ ਹੋਰ ਬੱਚੇ ਜਿਹੜੇ ਪੋਲੀਓ ਤੋਂ ਗ੍ਰਸਤ ਨੇ, ਜਿਨ੍ਹਾਂ ਨੂੰ ਬੜੀ ਵੱਡੀ ਮੁਸ਼ਕਲ ਹੈ, ਜ਼ਿੰਦਗੀ ਨੇ ਬੜੀਆਂ ਵੱਡੀਆਂ ਚੁਣੌਤੀਆਂ ਦਿੱਤੀਆਂ ਨੇ, ਉਹਨਾਂ ਬੱਚਿਆਂ ਤੱਕ ਇਹ ਵੀਡੀਓ ਜ਼ਰੂਰ ਭੇਜਿਓ। ਸਾਡੀਆਂ ਵੀਡੀਓਜ਼ ਅਸੀਂ ਦਰਸ਼ਕਾਂ ਨੂੰ, ਜਿਹੜੇ ਸਾਡੇ ਭੈਣ ਭਰਾ ਆਏ ਹੁੰਦੇ ਆ, ਉਹਨਾਂ ਨਾਲ ਰੂਬਰੂ ਕਰਾਉਣੇ ਆ। ਹਾਂ ਭਾਈ, ਸਾਡੇ ਸੈਂਟਰ ਤੇ ਠੀਕ ਹੋਏ ਹੋ ਆ ਕੇ? ਹੱਥ ਖੜਾ ਕਰੋ। ਜਿਹੜੇ ਨਵੇਂ ਆਏ ਨੇ ਉਹਨਾਂ ਨੂੰ ਫਰਕ ਪੈ ਰਿਹਾ ਹੈ। ਤੇ ਇਹਨਾਂ ਦੇ ਵਿੱਚ ਅਨੇਕਾਂ ਪੇਸ਼ੈਂਟ, ਬਹੁ ਗਿਣਤੀ ਪੇਸ਼ੈਂਟ ਉਹ ਨੇ ਜਿਨ੍ਹਾਂ ਤੋਂ ਮੈਡੀਕਲ ਸਾਇੰਸ ਕੀ ਕਹਿ ਚੁੱਕਾ ਜੀ?
ਜਵਾਬ ਦੇ ਦਿੱਤਾ।
ਜਵਾਬ ਦੇ ਚੁੱਕਾ। ਨਰੇਸ਼ ਕਹਿੰਦੇ ਨੇ ਕਿ ਮੈਡੀਕਲ ਸਾਇੰਸ ਜਵਾਬ ਦੇ ਚੁੱਕਾ।
ਹਾਂਜੀ।
ਠੀਕ ਹੈ ਜੀ?
ਬਿਲਕੁਲ ਸਹੀ ਹੈ ਜੀ।
ਸਹੀ ਹੈ ਜੀ। ਤੇ ਤੁਸੀਂ ਵੀ ਜੇ ਕਿਸੇ ਸਮੱਸਿਆ ਨਾਲ ਜੂਝ ਰਹੇ ਹੋ, ਉਹਦੇ ਤੋਂ ਨਿਜਾਤ ਪਾਉਣਾ ਚਾਹੁੰਦੇ ਹੋ, ਤਾਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ। ਯੋਗ ਕੇਂਦਰ ਸਤੀਏਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਚੁਰਾਨਵੇਂ ਇੱਕ ਸੌ ਬਹੱਤਰ ਉਣੰਜਾ ਛੇ ਸੌ ਚਾਲੀ, ਕੁਲਦੀਪ ਸਿੰਘ ਭੁੱਲਰ ਮੇਰਾ ਨਾਂ ਹੈ। ਸਾਡੀ ਸੇਵਾ ਤੁਹਾਡੇ ਲਈ ਵੀ ਹਾਜ਼ਰ ਹੈ।